ਬਹੁਤ ਸਾਰੇ ਅਜਿਹੇ ਪੰਡਤ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਵਸ਼ੀਕਰਨ ਕਰ ਦਾਂਗੇ, ਅਸੀਂ ਸੌਤਨ ਦੁਸ਼ਮਣ ਤੇ ਛੁਟਕਾਰਾ ਪਾਵਾਂਗੇ, ਅਸੀਂ ਲਵ ਮੈਰਿਜ ਕਰ ਦਾਂਗੇ। ਤੁਹਾਨੂੰ ਲੱਗਦਾ ਹੈ ਕਿ ਅੱਜਕੱਲ ਪੰਜਾਬੀ ਬਹੁਤ ਜ਼ਿਆਦਾ ਆ ਰਹੇ ਨੇ?
ਜੀ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਗ੍ਹਾ ਤੇ ਤੁਸੀਂ ਬੱਸ ਸਟੈਂਡਾਂ ਤੇ ਦੇਖ ਲਓ, ਰੇਲਵੇ ਸਟੇਸ਼ਨਾਂ ਤੇ ਦੇਖ ਲਓ, ਬਹੁਤ ਸਾਰੇ ਬੋਰਡ ਬੜੇ ਬੜੇ ਲੱਗੇ ਹੋਏ ਨੇ ਤੇ ਉਹ ਸਿਰਫ ਇੱਕ ਬੰਦੇ ਤੋਂ ਠੱਗਣ ਵਾਲਾ ਕੰਮ ਹੈ ਔਰ ਕੁਝ ਨਹੀਂ ਉਹਨਾਂ ਦੇ ਕੋਲ। ਨਾ ਨਹੀਂ ਬਦਲ ਸਕਦਾ।
ਕਿਸਮਤ ਨੂੰ ਕੋਈ ਨਹੀਂ ਬਦਲ ਸਕਦਾ। ਪਰ ਉਹ ਚੈਲੰਜ ਕਰਦੇ ਨੇ ਕਿ ਅਸੀਂ ਕਿਸਮਤ ਤੁਹਾਡੀ ਬਦਲ ਦੇਵਾਂਗੇ, ਜੇਕਰ ਤੁਸੀਂ ਰੰਕ ਹੋ ਤੇ ਤੁਹਾਨੂੰ ਰਾਜਾ ਬਣਾ ਦੇਵਾਂਗੇ।
ਉਹ ਫੇਕ ਚੈਲੰਜ ਹੈ ਜੀ। ਉਹ ਕੁਝ ਨਹੀਂ ਹੈ, ਸਿਰਫ ਇੱਕ ਤਰ੍ਹਾਂ ਦਾ ਆਪਣੀ ਉਹ ਐਡਵਰਟਾਈਜ਼ਮੈਂਟ ਕਰ ਰਹੇ ਆ।
Astrology ਅੱਜ ਲੱਗਦਾ ਹੈ ਕਿ ਇੱਕ ਧੰਦਾ ਬਣ ਗਿਆ ਹੋਇਆ ਹੈ?
ਜੀ ਬਿਲਕੁਲ, ਇਹ ਸਾਰੀਆਂ ਚੀਜ਼ਾਂ ਇੱਕ ਪੈਸਾ ਕਮਾਉਣ ਵਾਲੇ ਹੀ ਇਸ਼ਾਰਾ ਕਰਦੀਆਂ ਆ। ਇਹਨਾਂ ਦਾ ਕਿਤੇ ਨਾ ਕਿਤੇ ਧਾਰਮਿਕਤਾ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ।
ਤਾਂਤਰਿਕ, 100% ਗਰੰਟੀ, ਵਸ਼ੀਕਰਨ, ਇਹ ਅਜਿਹੇ ਕੋਈ ਕੰਮ ਨਹੀਂ ਕਰਦੇ। ਜੇ ਤੁਹਾਡੇ ਕੋਲ ਕੋਈ ਆਂਦਾ ਹੈ, ਕਹਿੰਦਾ ਕਿ ਮੈਂ ਬਹੁਤ ਦੁਖੀ ਹਾਂ ਪੰਡਤ ਜੀ, ਕੁਝ ਦੱਸੋ, ਤਾਂ ਤੁਸੀਂ ਉਹਨਾਂ ਨੂੰ ਕੀ ਕਹਿੰਦੇ ਹੋ?
ਸਿਰਫ ਔਰ ਸਿਰਫ ਵੈਦਿਕ ਉਪਾਅ। ਆਪਣਾ ਕੰਮ ਹੈ ਜੀ ਉਹਨਾਂ ਨੂੰ ਧਾਰਮਿਕ ਰਾਹ ਦੇ ਦੱਸਣਾ।
ਤੁਹਾਨੂੰ ਲੱਗਦਾ ਕਿ ਜਿਹੜਾ ਬੰਦਾ ਇਹ ਚੀਜ਼ਾਂ ਕਰਦਾ ਹੈ ਹਨਾ, ਜਿਹੜਾ ਇੱਕ ਤਾਂਤਰਿਕ ਕੋ ਜਾ ਕੇ ਕਹਿੰਦਾ ਕਿ ਮੇਰਾ ਆਹ ਕੰਮ ਨਹੀਂ ਬਣ ਰਿਹਾ, ਤਾਂਤਰਿਕ ਉਹਨੂੰ ਉਪਾਅ ਦੱਸ ਦਿੰਦਾ ਵੀ ਤੂੰ ਆਹ ਕਰ ਲੈ, ਤੂੰ ਉਹ ਕਰ ਲੈ, ਉਹਦਾ ਤੁਹਾਨੂੰ ਲੱਗਦਾ ਵੀ ਹਾਨੀਕਾਰਕ ਹੈ ਉਹ?
ਬਿਲਕੁਲ, ਉਹ ਹਾਨੀਕਾਰਕ ਹੋ ਸਕਦਾ ਹੈ। ਅਗਰ ਕੋਈ ਵੀ ਵੈਦਿਕ ਛੱਡ ਕੇ ਕੋਈ ਵੀ ਉਪਾਅ ਹੈ, ਅਗਰ ਉਹ ਥੋੜਾ ਜਿਹਾ ਵੀ ਉਲਟਾ ਸਿੱਧਾ ਹੋ ਜਾਂਦਾ ਹੈ ਤਾਂ ਉਹਦਾ ਮਤਲਬ ਤੁਹਾਡੇ ਤੇ ਪੋਜ਼ਿਟਿਵ ਦੀ ਥਾਂ ਨੈਗੇਟਿਵ ਅਸਰ ਪੈਣ ਦੇ ਬੜੇ ਸਾਰੇ ਚਾਂਸਸ ਬਣ ਜਾਂਦੇ ਨੇ।
ਤੁਹਾਡੀ ਫੀਲਡ ਦੇ ਵਿੱਚ ਹਨਾ, Astrology ਅੱਜ ਲੱਗਦਾ ਹੈ ਕਿ ਇੱਕ ਧੰਦਾ ਬਣ ਗਿਆ ਹੋਇਆ ਹੈ?
ਜੀ।
Astrology ਦੇ ਨਾਮ ਤੇ ਬਹੁਤ ਸਾਰੇ ਲੋਕ ਜਿਹੜੇ ਨੇ, ਉਹ ਇਹ ਨਹੀਂ ਕਹਿੰਦੇ ਕਿ ਤੁਸੀਂ ਜਾ ਕੇ ਪਰਮਾਤਮਾ ਤੋਂ ਮੰਗੋ, ਉਹ ਇਹ ਨਹੀਂ ਕਹਿੰਦੇ ਕਿ ਤੁਸੀਂ ਜਾ ਕੇ ਰੱਬ ਦੇ ਘਰ ਬੇਨਤੀ ਕਰੋ। ਉਹ ਕਹਿੰਦੇ ਨੇ ਤੁਸੀਂ ਚੌਂਕਾ ਤੇ ਜਾ ਕੇ ਆਹ ਕਰ ਦਿਓ, ਤੁਸੀਂ ਇਸ ਬੰਦੇ ਦੀ ਬਲੀ ਦੇ ਦਿਓ, ਤੁਸੀਂ ਮੈਨੂੰ ਇੰਨੀ ਰਕਮ ਦਵੋ, ਮੈਂ ਆਹ ਕਰਾਂਗਾ ਤੇ ਤੁਹਾਡਾ ਆਹ ਕੰਮ ਬਣ ਜਾਏਗਾ। ਲੱਗਦਾ ਕਿ ਇਹ ਧੰਦਾ ਬਣ ਗਿਆ?
ਜੀ ਬਿਲਕੁਲ, ਇਹ ਸਾਰੀਆਂ ਚੀਜ਼ਾਂ ਇੱਕ ਪੈਸਾ ਕਮਾਉਣ ਵੱਲ ਹੀ ਇਸ਼ਾਰਾ ਕਰਦੀਆਂ ਆ। ਇਹਨਾਂ ਦਾ ਕਿਤੇ ਨਾ ਕਿਤੇ ਧਾਰਮਿਕਤਾ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਇਹ ਸਿਰਫ ਔਰ ਸਿਰਫ ਆਪਣੀ ਜੇਬ ਭਰਨੇ ਦਾ ਕੰਮ।
ਹਾਂ, ਮੈਂ ਜਿੰਨਾ ਪੰਡਤ ਜੀ ਨੂੰ ਜਾਣਦੀ ਹਾਂ, ਇਹ ਅਜਿਹਾ ਕੰਮ ਜਿਹੜੇ ਅੱਜ ਕੱਲ ਹੋ ਰਹੇ ਨੇ ਹਨਾ ਵੀ ਤਾਂਤਰਿਕ, 100% ਗਰੰਟੀ, ਵਸ਼ੀਕਰਨ, ਇਹ ਅਜਿਹੇ ਕੋਈ ਕੰਮ ਨਹੀਂ ਕਰਦੇ। ਇਹ ਜੇ ਤੁਹਾਡੇ ਕੋਲ ਕੋਈ ਆਂਦਾ ਹੈ, ਕਹਿੰਦਾ ਕਿ ਮੈਂ ਬਹੁਤ ਦੁਖੀ ਹਾਂ ਪੰਡਤ ਜੀ, ਕੁਝ ਦੱਸੋ, ਤਾਂ ਤੁਸੀਂ ਉਹਨਾਂ ਨੂੰ ਕੀ ਕਹਿੰਦੇ ਹੋ?
ਸਿਰਫ ਔਰ ਸਿਰਫ ਵੈਦਿਕ ਉਪਾਅ।
ਵੈਦਿਕ ਉਪਾਅ।
ਜੀ।
ਤੁਸੀਂ ਉਹਨਾਂ ਨੂੰ ਕਹਿੰਦੇ ਹੋ ਪੂਜਾ ਪਾਠ ਕਰੋ?
ਹਾਂ, ਸਿਰਫ ਆਪਣਾ ਕੰਮ ਹੈ ਜੀ ਉਹਨਾਂ ਨੂੰ ਧਾਰਮਿਕ ਰਾਹ ਤੇ ਚੱਲਣਾ ਦੱਸਣਾ। ਜਦੋਂ ਅਸੀਂ ਧਾਰਮਿਕ ਰਾਹ ਤੇ ਚੱਲਦੇ ਹਾਂ, ਫਿਰ ਸਾਡੇ ਨਾਲ ਜਿਹੜੀਆਂ ਚੀਜ਼ਾਂ ਆ ਉਹ ਪੋਜ਼ਿਟਿਵ ਹੋਣ ਲੱਗ ਪੈਂਦੀਆਂ ਆ। ਉਹਦੇ ਨਾਲ ਹੀ ਸਾਡਾ ਮਾਈਂਡ ਜਿਹੜਾ ਉਹ ਪੋਜ਼ਿਟਿਵ ਹੋ ਜਾਂਦਾ।
ਪੋਜ਼ਿਟਿਵ ਹੋਣ ਲੱਗ ਜਾਂਦਾ ਹਨਾ। ਸੋ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਸਾਰੇ ਅੱਜ ਹਨਾ, ਅੱਜ ਕੱਲ ਮਤਲਬ ਬਹੁਤ ਸਾਰੇ ਅਜਿਹੇ ਪੰਡਤ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਵਸ਼ੀਕਰਨ ਕਰ ਦਾਂਗੇ, ਅਸੀਂ ਸੌਤਨ ਦੁਸ਼ਮਣ ਤੇ ਛੁਟਕਾਰਾ ਪਾਵਾਂਗੇ, ਅਸੀਂ ਲਵ ਮੈਰਿਜ ਕਰ ਦਾਂਗੇ, ਅਸੀਂ ਇਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ। ਜਦੋਂ ਅਜਿਹੇ ਲੋਕਾਂ ਦੇ ਝਾਂਸੇ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਅੱਜ ਕੱਲ ਪੰਜਾਬੀ ਬਹੁਤ ਜ਼ਿਆਦਾ ਆ ਰਹੇ ਨੇ?
ਜੀ, ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਗ੍ਹਾ ਤੇ ਤੁਸੀਂ ਬੱਸ ਸਟੈਂਡਾਂ ਤੇ ਦੇਖ ਲਓ, ਰੇਲਵੇ ਸਟੇਸ਼ਨਾਂ ਤੇ ਦੇਖ ਲਓ, ਬਹੁਤ ਸਾਰੇ ਬੋਰਡ ਬੜੇ ਬੜੇ ਲੱਗੇ ਹੋਏ ਨੇ ਤੇ ਉਹ ਸਿਰਫ ਇੱਕ ਬੰਦੇ ਤੋਂ ਠੱਗਣ ਵਾਲਾ ਕੰਮ ਹੈ ਔਰ ਕੁਝ ਨਹੀਂ ਉਹਨਾਂ ਦੇ ਕੋਲ।
ਕਿ ਮਤਲਬ ਜੋ ਪਰਮਾਤਮਾ ਨੇ ਤੁਹਾਡੀ ਲਾਈਫ ਦੇ ਵਿੱਚ ਲਿਖ ਦਿੱਤਾ ਹੈ ਕਿ ਉਹ ਕੋਈ ਤਾਂਤਰਿਕ ਬਦਲ ਸਕਦਾ ਉਹਨੂੰ?
ਨਹੀਂ ਨਹੀਂ, ਇਸ ਨੂੰ ਕੋਈ ਨਹੀਂ, ਜੋ ਵਿਧਾਤਾ ਨੇ ਲਿਖ ਦਿੱਤਾ ਹੈ ਉਹਨੂੰ ਕੋਈ ਚੇਂਜ ਨਹੀਂ ਕਰ ਸਕਦਾ। ਸਿਰਫ ਵੈਦਿਕ ਉਪਾਅ ਆ ਜੋਤਿਸ਼ ਦੇ ਨਾਲ related।
ਮਨ ਨੂੰ Positive ਕਰਨ ਦੇ ਲਈ।
ਹਾਂਜੀ, ਔਰ ਜਿਹੜਾ ਜੋਤਿਸ਼ ਆ, ਉਹਦੇ ਨਾਲ ਉਪਾਅ ਛੋਟੇ ਛੋਟੇ ਜਿਹੜੇ ਕਰਕੇ ਆ, ਉਹਦੇ ਨਾਲ ਆਪਾਂ ਉਹਨਾਂ ਦਾ ਅਸਰ ਥੋੜਾ ਜਿਹਾ ਘੱਟ ਕਰ ਸਕਦੇ ਹਾਂ, ਲੇਕਿਨ ਬਦਲ ਆਪਾਂ ਵੀ ਨਹੀਂ ਸਕਦੇ।
ਕਿਸਮਤ ਨੂੰ ਕੋਈ ਨਹੀਂ ਬਦਲ ਸਕਦਾ, ਪਰ ਉਹ ਚੈਲੰਜ ਕਰਦੇ ਨੇ ਕਿ ਅਸੀਂ ਕਿਸਮਤ ਤੁਹਾਡੀ ਬਦਲ ਦੇਵਾਂਗੇ, ਜੇਕਰ ਤੁਸੀਂ ਰੰਕ ਹੋ ਤੇ ਤੁਹਾਨੂੰ ਰਾਜਾ ਬਣਾ ਦੇਵਾਂਗੇ।
ਉਹ ਫੇਕ ਚੈਲੰਜ ਹੈ ਜੀ, ਉਹ ਕੁਝ ਨਹੀਂ ਹੈ, ਸਿਰਫ ਇੱਕ ਤਰ੍ਹਾਂ ਦਾ ਆਪਣੀ ਉਹ ਐਡਵਰਟਾਈਜ਼ਮੈਂਟ ਕਰ ਰਹੇ ਆ।
ਪੈਸੇ ਕਮਾ ਰਹੇ ਨੇ, ਭੋਲੇ ਭਾਲੇ ਲੋਕਾਂ ਨੂੰ ਠੱਗ ਰਹੇ ਨੇ। ਅੱਛਾ, ਜਿੱਦਾਂ ਨਾ ਕਈ ਲੋਕ ਬੜੇ ਗਲਤ ਕੰਮ ਕਰਵਾਉਂਦੇ ਨੇ ਹਨਾ, ਕਿ ਤੁਸੀਂ ਇਦਾਂ ਕਰੋ, ਤੁਸੀਂ ਉਦਾਂ ਕਰੋ ਹਨਾ, ਪੰਡਤ ਦੇ ਰਾਹਾਂ 'ਚ ਪੈ ਜਾਂਦੇ। ਤੁਹਾਨੂੰ ਲੱਗਦਾ ਕਿ ਜਿਹੜਾ ਬੰਦਾ ਇਹ ਚੀਜ਼ਾਂ ਕਰਦਾ ਏ ਹਨਾ, ਜਿਹੜਾ ਇੱਕ ਤਾਂਤਰਿਕ ਕੋ ਜਾ ਕੇ ਕਹਿੰਦਾ ਕਿ ਮੇਰਾ ਆਹ ਕੰਮ ਨਹੀਂ ਬਣ ਰਿਹਾ, ਤਾਂਤਰਿਕ ਉਹਨੂੰ ਉਪਾਅ ਦੱਸ ਦਿੰਦਾ ਵੀ ਤੂੰ ਆਹ ਕਰ ਲੈ, ਤੂੰ ਉਹ ਕਰ ਲੈ, ਉਹਦਾ ਤੁਹਾਨੂੰ ਲੱਗਦਾ ਵੀ ਹਾਨੀਕਾਰਕ ਹੈ ਉਹ?
ਬਿਲਕੁਲ, ਉਹ ਹਾਨੀਕਾਰਕ ਹੋ ਸਕਦਾ ਹੈ। ਅਗਰ ਜਿਸ ਤਰ੍ਹਾਂ ਕੋਈ ਵੀ ਵੈਦਿਕ ਛੱਡ ਕੇ ਕੋਈ ਵੀ ਉਪਾਅ ਹੈ, ਅਗਰ ਉਹ ਥੋੜਾ ਜਿਹਾ ਵੀ ਉਲਟਾ ਸਿੱਧਾ ਹੋ ਜਾਂਦਾ ਹੈ ਤਾਂ ਉਹਦਾ ਮਤਲਬ ਤੁਹਾਡੇ ਤੇ ਪੋਜ਼ਿਟਿਵ ਦੀ ਥਾਂ ਨੈਗੇਟਿਵ ਅਸਰ ਪੈਣ ਦੇ ਬੜੇ ਸਾਰੇ ਚਾਂਸਸ ਬਣ ਜਾਂਦੇ ਨੇ।
ਮਤਲਬ ਜੇਕਰ ਤੁਸੀਂ ਕਿਸੇ ਤੇ ਟੂਣਾ ਕਰ ਰਹੇ ਹੋ ਤਾਂ ਤੁਹਾਡੇ ਤੇ ਉਹ ਬੈਕ ਆ ਸਕਦੀ ਜੀ, ਬਿਲਕੁਲ।
ਬਿਲਕੁਲ ਹੋ ਸਕਦਾ ਜੀ।
ਸੋ ਸ਼ੁਕਰੀਆ ਪੰਡਿਤ ਜੀ ਬਹੁਤ ਬਹੁਤ ਤੁਹਾਡਾ। ਮੈਂ ਚਾਹੂੰਗੀ ਪੰਡਿਤ ਜੀ, ਮੈਨੂੰ ਪਤਾ ਹੈ ਤੁਹਾਡੀ ਆਵਾਜ਼ ਇੰਨੀ ਜ਼ਿਆਦਾ ਮਿੱਠੀ ਹੈ, ਇੰਨੀ ਜ਼ਿਆਦਾ ਮਿੱਠੀ ਹੈ, ਮੈਂ ਤੁਹਾਨੂੰ ਬਹੁਤ ਵਾਰ ਸੁਣਿਆ। ਮੈਂ ਚਾਹੂੰਗੀ ਕਿ ਕੁਝ ਵੀ ਤੁਸੀਂ ਦੋ ਲਾਈਨਾਂ ਜ਼ਰੂਰ ਸੁਣਾਵੋ, ਭਾਵੇਂ ਤੁਸੀਂ ਸਾਵਨ ਤੇ ਸੁਣਾ ਦਿਓ, ਸ਼ਿਵ ਜੀ ਤੇ ਸੁਣਾ ਦਿਓ, ਜਾਂ ਉੱਦਾਂ ਤੁਸੀਂ ਕੁਝ ਵੀ ਸੁਣਾ ਦਿਓ।
ਦੇਖੋ ਜੀ, ਫਿਲਹਾਲ ਤਾਂ ਮੈਂ ਇਸ ਟਾਈਮ ਇਹੀ ਕਹੂੰਗਾ ਕਿ ਸਭ ਤੋਂ ਪਹਿਲਾਂ ਤਾਂ ਤੁਸੀਂ ਸ਼ਰਾਵਣ ਮਾਸ ਦੇ ਵਿੱਚ ਓਮ ਨਮः ਸ਼ਿਵਾਯ ਦਾ ਜਾਪ ਕਰੋ ਔਰ ਇਸ ਤੋਂ ਬਾਅਦ ਅਗਰ ਤੁਸੀਂ ਥੋੜਾ ਜਿਹਾ ਹੋਰ ਸੰਸਕ੍ਰਿਤ ਦੇ ਵਿੱਚ ਥੋੜਾ ਜਿਹਾ ਜਾਪ ਕਰ ਸਕਦੇ ਹੋ, ਜਿੱਦਾਂ ਮਹਾਮ੍ਰਿਤੁੰਜੈ ਆਮ ਲੋਕੀ ਵੈਸੇ ਕਰਦੇ ਆ, ਪਰ ਕਈਆਂ ਨੂੰ ਨਹੀਂ, ਉਹਨਾਂ ਤੋਂ ਬੋਲ ਨਹੀਂ ਪਾਉਂਦੇ ਆ ਸਪਸ਼ਟ ਤਰੀਕੇ ਨਾਲ, ਪਰ ਅਗਰ ਉਹ ਵੀ ਕਰ ਸਕੋ ਤਾਂ ਜ਼ਿਆਦਾ ਵਧੀਆ ਆ। ਜਿੱਦਾਂ ਕਿ ਸ਼ੰਕਰ ਭਗਵਾਨ ਜੀ ਦਾ ਜੋ ਮਹਾਮ੍ਰਿਤੁੰਜੈ ਮੰਤਰ ਹੈ, ਓਮ ਤ੍ਰਯੰਬਕਮ ਯਜਾਮਹੇ ਸੁਗੰਧਿਮ ਪੁਸ਼ਟਿਮ ਵਰਧਨਮ ਉਰਵਾਰੁਕਮਿਵ ਬੰਧਨਾਤ ਮ੍ਰਿਤਿਓਰਮੁਕਸ਼ੀਯ ਮਾਮ੍ਰਿਤਾਤ, ਇਹ ਮੰਤਰ ਜੋ ਹੈ ਨਾ ਬਹੁਤ ਹੀ ਅੱਛਾ ਹੈ, ਸੰਜੀਵਨੀ ਕਾਰਕ ਮੰਤਰ ਮੰਨਿਆ ਗਿਆ ਹੈ। ਸ਼ਰਾਵਣ ਮਾਸ ਦੇ ਵਿੱਚ ਇਸ ਮੰਤਰ ਨੂੰ ਜਾਪ ਕਰਨ ਦਾ ਬਹੁਤ ਸਾਰਾ ਫਲ।
ਮਤਲਬ ਇਸ ਮੰਤਰ ਨੂੰ ਕਿੰਨੀ ਵਾਰ ਜਾਪ ਕਰਨ ਦੇ ਨਾਲ?
ਜਿੰਨਾ ਤੁਸੀਂ ਕਰ ਸਕੋ। ਵੈਸੇ ਸੰਖਿਆ ਕਾਊਂਟਿੰਗ ਰੱਖਣਾ ਕੋਈ ਜ਼ਰੂਰੀ ਮਾਇਨੇ ਨਹੀਂ ਹੈ, ਇਹ ਤਾਂ ਤੁਸੀਂ ਅਖੰਡ ਜਿੰਨਾ ਕਰ ਸਕਦੇ ਹੋ।
ਤੇ ਮਤਲਬ ਜੇ ਇਹ ਤੁਸੀਂ ਜਾਪ ਕਰਦੇ ਹੋ ਤੇ ਤੁਹਾਡੀ ਮਨੋਕਾਮਨਾ ਪੂਰੀ ਹੋ ਸਕਦੀ ਹੈ?
ਬੜੇ ਆਰਾਮ ਨਾਲ ਜੀ।
ਔਰ ਜਿਹੜਾ ਤੁਸੀਂ ਦੱਸਿਆ ਓਮ ਨਮः ਸ਼ਿਵਾਏ ਹਨਾ, ਜੇ ਤੁਸੀਂ ਗੂਗਲ ਤੇ ਵੀ ਸਰਚ ਕਰੋ ਕਿ ਸਭ ਤੋਂ ਪਾਵਰਫੁਲ ਮੰਤਰ ਕਿਹੜਾ ਹੈ ਤੇ ਓਮ ਨਮः ਸ਼ਿਵਾਏ ਆਉਂਦਾ ਹੈ ਹਨਾ। ਸੋ ਓਮ ਨਮः ਸ਼ਿਵਾਏ ਮੰਤਰ ਇਹ ਵੀ ਇਹ ਚੀਜ਼ਾਂ ਨੂੰ ਪੂਰਾ ਕਰਨ ਦੇ ਲਈ ਮੰਨਿਆ ਜਾਂਦਾ?
ਬਿਲਕੁਲ ਬਿਲਕੁਲ ਜੀ। ਕੋਈ ਵੀ ਮੰਤਰ ਹੈ, ਜਦੋਂ ਤੁਸੀਂ ਇਕਾਗਰਤਾ ਦੇ ਨਾਲ, ਇਕਾਗਰ ਮਨ ਦੇ ਨਾਲ ਉਸ ਦੀ ਮਤਲਬ ਉਹਨੂੰ ਜਪਣਾ ਸ਼ੁਰੂ ਕਰਦੇ ਹੋ ਨਾ, ਤਾਂ ਕਿਤੇ ਨਾ ਕਿਤੇ ਉਹ ਸਾਡੇ ਅੰਦਰ ਜੋ ਪੋਜ਼ਿਟਿਵ ਐਨਰਜੀ ਨੂੰ ਇਕੱਤਰਿਤ ਕਰਦਾ ਰਹਿੰਦਾ ਹੈ। ਜਦੋਂ ਪੋਜ਼ਿਟਿਵ ਐਨਰਜੀ ਸਾਡੇ ਅੰਦਰ ਇਕੱਤਰਿਤ ਹੋ ਜਾਂਦੀ ਹੈ, ਫਿਰ ਸਾਡਾ ਮਾਈਂਡ ਜੋ ਪੋਜ਼ਿਟਿਵ ਥਾਂ ਵੱਲ ਜਾਣ ਲੱਗ ਪੈਂਦਾ। ਆਪਾਂ ਨੂੰ ਮਤਲਬ ਸਾਡੇ ਨਾਲ ਜੇ ਜੀਵਨ ਦੇ ਵਿੱਚ ਦੈਨਿਕ ਦਿਨਚਰਿਆ ਦੇ ਵਿੱਚ ਜਿੰਨੀਆਂ ਚੀਜ਼ਾਂ ਘਟਿਤ ਹੁੰਦੀਆਂ, ਉਹ ਸਾਰੀਆਂ ਪੋਜ਼ਿਟਿਵ ਹੋਣੀਆਂ ਸ਼ੁਰੂ ਹੋ ਜਾਂਦੀਆਂ। ਇਹ ਸਾਰੀਆਂ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਆ ਆਪਾਂ ਨੂੰ ਸਕਸੈਸ ਦਿਲਵਾਉਣ ਦੇ ਲਈ।
ਅੱਛਾ, ਬਹੁਤ ਸਾਰੇ ਜਿੱਦਾਂ ਲੋਕ ਆਖਦੇ ਨੇ ਕਿ ਜੀ ਸਾਡੇ ਸਾਡੀਆਂ ਚੀਜ਼ਾਂ ਨਕਾਰਾਤਮਕ ਜਾ ਰਹੀਆਂ ਨੇ, ਉਹ ਛੋਟਾ ਜਿਹਾ ਕੋਈ ਉਪਾਅ ਜਿਹੜਾ ਨਕਾਰਾਤਮਕਤਾ ਨੂੰ ਦੂਰ ਕਰ ਸਕਦਾ ਹੈ?
ਬਿਲਕੁਲ, ਬਹੁਤ ਸਾਰੇ ਛੋਟੇ ਛੋਟੇ ਉਪਾਅ ਆ। Then ਜੋ ਆਪਣਾ ਵੈਦਿਕ ਜੋਤਿਸ਼ ਹੈ, ਉਹਦੇ ਵਿੱਚ ਤਾਂ ਬਹੁਤ ਸਾਰੇ ਉਪਾਅ ਦੱਸੇ ਗਏ ਆ ਕਿ ਤੁਸੀਂ ਸੂਰਯ ਦੇਵਤਾ ਨੂੰ ਜਲ ਚੜਾਓ, ਮੰਦਿਰ ਜਾਓ, ਮੰਦਿਰ ਜਾ ਕੇ ਮੱਥਾ ਟੇਕੋ, ਸ਼ਾਮ ਨੂੰ ਦੀਪਕ ਜਗਾਓ। ਇਹ ਸਾਰੀਆਂ ਚੀਜ਼ਾਂ ਦੇ ਨਾਲ ਇਸੇ ਲਈ ਦੱਸੀਆਂ ਗਈਆਂ ਹੈ ਤਾਂ ਕਿ ਨੈਗੇਟਿਵਿਟੀ ਜਿਹੜੀ ਆ ਉਹ ਸਾਡੇ ਆਸ-ਪਾਸ ਨਾ
ਤੁਸੀਂ ਸੂਰਜ ਦੇਵਤਾ ਦੀ ਗੱਲ ਕੀਤੀ ਹੈ ਨਾ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਸੂਰਜ ਦੇਵਤਾ ਨੂੰ ਜਲ ਚੜਾਉਂਦੇ ਨੇ, ਉਹ ਕਹਿੰਦੇ ਵੀ ਸਾਡੇ ਕੰਮ ਜਿਹੜੇ ਨੇ ਬਣਨ ਲੱਗ ਜਾਣਗੇ। ਸੂਰਜ ਦੇਵਤਾ ਨੂੰ ਜਲ ਚੜਾਉਣ ਦੇ ਲਈ ਉਹ ਕਿਹੜੀ ਵਿਧੀ ਹੈ ਜਿਹਨਾਂ ਸੂਰਜ ਦੇਵਤਾ ਨੂੰ ਪ੍ਰਸੰਨ ਕੀਤਾ ਜਾ ਸਕਦਾ ਹੈ ਤੇ ਕਿੰਨੇ ਦਿਨ ਦਾ ਜਿਹੜਾ ਸੰਕਲਪ ਹੈ ਉਹ ਲੈਣਾ ਚਾਹੀਦਾ ਸੂਰਜ ਦੇਵਤਾ ਨੂੰ ਜਲ ਚੜਾਉਣ ਲਈ?
ਵੈਸੇ ਤਾਂ ਡੇਲੀ ਹੀ ਸੂਰਜ ਦੇਵਤਾ ਨੂੰ ਜਲ ਅਰਪਿਤ ਕਰਨਾ ਚਾਹੀਦਾ। ਸਵੇਰੇ ਜਦੋਂ ਆਪਾਂ ਉੱਠਦੇ ਆ, ਇਹ ਉੱਠਣ ਦੀ ਗੱਲ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਜਦੋਂ ਸੂਰਜ ਉਗਦਾ ਹੈ ਉਸ ਤੋਂ ਪਹਿਲਾਂ ਆਪਾਂ ਉੱਠੇ ਹੋਣੇ ਚਾਹੀਦੇ ਆ। ਔਰ ਉੱਠ ਕੇ ਹੁਣ ਆ ਗਈ ਹੈ ਜਲ ਚੜਾਉਣ ਦੀ ਵਿਧੀ। ਅਕਸਰ ਲੋਕ ਜਿਹੜੇ ਜਲ ਚੜਾਉਂਦੇ ਆ ਉਹ ਗਲਤ ਤਰੀਕੇ ਨਾਲ ਚੜਾ ਰਹੇ ਆ। ਉਹਨਾਂ ਨੂੰ ਇਹ ਤਾਂ ਪਤਾ ਹੈ ਕਿ ਅਸੀਂ ਸੂਰਜ ਨੂੰ ਜਲ ਚੜਾ ਰਹੇ ਆ, ਪਰ ਇਹ ਨਹੀਂ ਪਤਾ ਵੀ ਚੜਾਉਣਾ ਕਿੱਦਾਂ ਚਾਹੀਦਾ। ਹੁਣ ਜਦੋਂ ਵੀ ਆਪਾਂ ਸ਼ੰਕਰ ਭਗਵਾਨ ਜੀ ਨੂੰ, ਸੌਰੀ, ਸੂਰਯ ਦੇਵਤਾ ਨੂੰ ਜਲ ਅਰਪਿਤ ਕਰਦੇ ਆ, ਪਹਿਲਾਂ ਤਾਂ ਮੈਂ ਇਹ ਕਹੂੰਗਾ ਕਿ ਤਾਂਬੇ ਦਾ ਪਾਤਰ ਹੋਵੇ, ਉਹਦੇ ਵਿੱਚ ਤੁਸੀਂ ਜਿਹੜੇ ਆ ਥੋੜੇ ਜਿਹੇ ਅਕਸ਼ਤ ਚਾਵਲ ਡਾਲ ਦਿਓ ਔਰ ਥੋੜਾ ਜਿਹਾ ਗੁੜ ਜਾਂ ਸ਼ੱਕਰ ਤੁਹਾਡੇ ਕੋਲ ਹੈਗੀ ਆ ਉਹ ਡਾਲ ਦਿਓ ਔਰ ਉਸ ਦੇ ਨਾਲ ਹੀ ਅਗਰ ਫੁੱਲ ਹੈਗਾ ਤਾਂ ਫੁੱਲ ਡਾਲ ਦਿਓ ਔਰ ਰੌਲੀ ਜੋ ਮੱਥੇ ਤੇ ਆਪਾਂ ਲਾਲ ਚੰਦਨ, ਲਾਲ ਟਿੱਕਾ ਲਗਾਉਂਦੇ ਆ ਰੌਲੀ ਦਾ, ਉਹ ਥੋੜੀ ਜਿਹੀ ਜਿਹੜੀ ਆ ਉਹਦੇ ਵਿੱਚ ਪਾਣੀ ਦਾ ਕਲਰ ਹਲਕਾ ਜਿਹਾ ਲਾਲ ਹੋ ਜਾਊਗਾ। ਉਸ ਤੋਂ ਬਾਅਦ ਰਹੀ ਚੜਾਉਣ ਦੀ ਵਿਧੀ। ਜਦੋਂ ਆਪਾਂ ਜਲ ਚੜਾਉਂਦੇ ਆ, ਆਪਾਂ ਹੱਥ ਦੇ ਵਿੱਚ ਗੜਵੀ ਫੜ ਕੇ ਇਦਾਂ ਜਾ ਕੇ ਚੜਾ ਦਿੰਦੇ ਆ, ਜਦਕਿ ਇਹ ਸਹੀ ਤਰੀਕਾ ਨਹੀਂ ਆ ਤੁਹਾਡਾ। ਜਦੋਂ ਆਪਾਂ ਜਲ ਚੜਾਉਂਦੇ ਆ, ਗੜਵੀ ਫੜ ਕੇ ਤੁਹਾਡੇ ਹੱਥ ਜਿਹੜੇ ਇਦਾਂ ਹੋਣੇ ਚਾਹੀਦੇ, ਉੱਪਰ ਹੋਣੇ ਚਾਹੀਦੇ ਆ।
ਹੋਣੇ ਚਾਹੀਦੇ ਆ।
ਔਰ ਜਦੋਂ ਤੁਸੀਂ ਜਲ ਗਿਰਾਉਂਦੇ ਆ, ਸੂਰਜ ਦੀਆਂ ਕਿਰਨਾਂ ਤੁਹਾਨੂੰ ਉਸ ਜਲ ਦੇ ਵਿੱਚ ਤੁਹਾਡੀ ਅੱਖਾਂ ਨੂੰ ਦਿਸਣੀਆਂ ਚਾਹੀਦੀਆਂ। ਇਹ ਬਿਲਕੁਲ ਪਰਫੈਕਟ ਤਰੀਕਾ।
ਬਹੁਤ ਸਾਰੇ ਲੋਕ ਅੱਖਾਂ ਬੰਦ ਕਰਕੇ ਜਲ ਚੜਾਉਂਦੇ ਨੇ।
ਨਹੀਂ, ਨਹੀਂ।
ਜਲ ਦੇਖਦੇ ਧਾਰ ਨੂੰ ਦੇਖਣਾ ਚਾਹੀਦਾ।
ਜੀ ਜੀ।
ਤੇ
ਧਾਰ ਦੇ ਵਿੱਚੋਂ ਸੂਰਜ ਦੇਖਣ ਦੀ ਕੋਸ਼ਿਸ਼ ਕਰੋ ਤੁਸੀਂ।
ਤੇ ਇਹ ਜਿਹੜੇ ਸੂਰਜ ਦੇਵਤਾ ਨੇ, ਇਹ ਕਿਹੜੀ ਚੀਜ਼ ਲਈ ਸਭ ਤੋਂ ਜ਼ਿਆਦਾ ਮੰਨੇ ਜਾਂਦੇ ਨੇ?
ਕਿੱਦਾਂ ਜੀ?
ਕਿਹੜੀ ਮਨੋਕਾਮਨਾ ਪੂਰੀ ਕਰਨ ਲਈ ਜਾਂ ਕਿੱਦਾਂ?
ਸੂਰਿਆ ਦੇਵਤਾ ਜੋ ਹੈ ਨਵਗ੍ਰਹਿਾਂ ਦੇ ਵਿੱਚ ਸਭ ਤੋਂ ਪਹਿਲਾ ਨੰਬਰ ਤੇ ਆਉਂਦਾ।
ਪਹਿਲੇ ਨੰਬਰ ਤੇ ਆਉਂਦੇ ਆ।
ਇਹ ਸਮਝ ਲਓ ਵੀ ਆਤਮਾ ਦਾ ਹੀ ਪ੍ਰਤੀਕ ਹੈ। ਔਰ ਮਨ, ਸਾਰੀ ਚੀਜ਼ਾਂ ਜਿਹੜੀਆਂ ਆ ਸੂਰਯ ਦੇਵਤਾ ਨੂੰ ਆਪਾਂ ਨਮਸਕਾਰ ਕਰਨ ਦੇ ਨਾਲ ਜਿਹੜੀਆਂ ਆ ਸੈੱਟ ਸਹੀ ਕਰ ਸਕਦੇ ਆ।
ਕਾਰੋਬਾਰ ਦੇ ਵਿੱਚ ਮਨ ਨੂੰ ਸ਼ਾਂਤ ਕਰਨ ਦੇ ਲਈ ਸੂਰਜ ਦੇਵਤਾ ਸਭ ਤੋਂ ਜ਼ਿਆਦਾ।
ਕੁੰਡਲੀ ਦੇ 12 ਭਾਵ ਹੁੰਦੇ ਆ। 12 ਭਾਵਾਂ ਦੇ ਵਿੱਚ ਜਿੱਥੇ ਵੀ ਸੂਰਜ ਦੇਵਤਾ ਬਿਰਾਜਮਾਨ ਹੈ, ਉਸ ਘਰ ਦੇ ਸੰਬੰਧਿਤ ਉਹ ਆਪਣਾ ਫਲ ਦਿੰਦੇ ਆ। ਉਸੇ ਹੀ ਸੰਬੰਧਿਤ ਫਿਰ ਕੋਈ ਨਾ ਕੋਈ ਉਪਾਅ ਹੁੰਦੇ ਜਿਹੜੇ ਆਪਾਂ ਨੂੰ ਕਰਨੇ ਚਾਹੀਦੇ।
ਜੀ, ਬਹੁਤ ਬਹੁਤ ਸ਼ੁਕਰੀਆ ਪੰਡਿਤ ਜੀ, ਤੁਸੀਂ ਟਾਈਮ ਕੱਢ ਕੇ ਜਿਹੜਾ ਆ ਉਹ ਸਾਵਣ ਦੇ ਮਹੀਨੇ ਦੇ ਵਿੱਚ ਆਏ ਹੋ, ਕਿਉਂਕਿ ਅਸੀਂ ਖਾਸ ਇਹਨਾਂ ਨੂੰ ਇਸ ਸ਼ੋਅ ਦੇ ਵਿੱਚ ਬੁਲਾਇਆ ਹੈ ਤਾਂ ਕਿ ਲੋਕਾਂ ਨੂੰ ਜਾਣੂ ਕਰਵਾ ਸਕੀਏ। ਸਾਵਣ ਦਾ ਮਹੀਨੇ ਦੇ ਵਿੱਚ ਜਿਹੜੇ ਲੋਕ ਬਹੁਤ ਜ਼ਿਆਦਾ ਮੰਦਰ ਜਾਂਦੇ ਨੇ, ਜਿਹੜੇ ਲੋਕ ਬਹੁਤ ਜ਼ਿਆਦਾ ਜਿਹੜਾ ਪੂਜਾ ਪਾਠ ਕਰਦੇ ਨੇ, ਬਟ ਉਹਨਾਂ ਨੂੰ ਉਸ ਚੀਜ਼ ਦੇ ਨਿਯਮ ਨਹੀਂ ਪਤਾ ਹੁੰਦੇ, ਬਹੁਤ ਵਾਰ ਉਹ ਗਲਤੀਆਂ ਕਰ ਦਿੰਦੇ ਨੇ। ਇਸ ਕਰਕੇ ਅਸੀਂ ਚਾਹੁੰਦੇ ਸੀ ਵੀ ਉਹ ਜਾਣੂ ਕਰਵਾ ਸਕੀਏ ਤਾਂ ਕਿ ਲੋਕਾਂ ਤੱਕ ਇਹ ਗੱਲਬਾਤ ਜਿਹੜੀ ਆ ਉਹ ਪਹੁੰਚ ਸਕੇ। ਬਹੁਤ ਬਹੁਤ ਸ਼ੁਕਰੀਆ।